ਆਹ ਸਾਡਾ ਬੰਦਾ ਦੇਖ ਲਓ, ਇਹ ਬੰਦਾ ਸਾਡੇ ਲਈ ਕੀ ਲੈ ਕੇ ਆਇਆ ਦਿਖਾ।
ਇਹ ਮੈਂ ਵੀਰੇ ਮੁਬਾਰਕਾਂ ਦੇਣ ਆਇਆ ਤੁਹਾਨੂੰ ਬਹੁਤ ਬਹੁਤ, ਜਿਹੜਾ ਇੱਕ ਬੈਲੀ ਰਗੜਦਾ ਆਪਾਂ ਨੇ,
ਕਾਹਦੀਆਂ?
ਕਰੋ ਮੂੰਹ ਮਿੱਠਾ।
ਜਿਹੜਾ ਬਹੁਤ ਜ਼ਰੂਰੀ ਸੀਗਾ ਰਗੜਨਾ, ਸ਼ੁਕਰ ਰਗੜਦਾ।
ਇਹ ਚੀਜ਼ਾਂ ਕਿਸੇ ਦੇ ਪੱਲੇ ਆਈਆਂ ਮੈਨੂੰ ਦੱਸ ਦੇ। ਐਂਬੂਲੈਂਸ ਚੋਂ ਲੱਤ ਇਹਦੀ ਟੁੱਟੀ ਹੋਈ ਹੈ ਤੇ ਐਕਸੀਡੈਂਟ ਹੋਇਆ ਹੋਇਆ। ਮੇਰਾ ਭਰਾ ਦੋਸਤ ਹੈ, ਮੇਰੇ ਤੋਂ ਜਾਣ ਦਾ ਟਾਈਮ ਨਹੀਂ। ਚਲੋ ਬੈਕਐਂਡ ਤੇ ਜੋ ਵੀ ਅਸੀਂ ਕਰਦੇ ਪਏ ਸਾਡਾ ਪਰਿਵਾਰ ਹੈ। ਪਰ ਆਹ ਦੇਖ ਲਓ, ਇਹਦੇ ਜੰਗਲਾ ਲੱਗਿਆ ਹੋਇਆ, ਇਹ ਡੱਬਾ ਲੈ ਕੇ ਆਇਆ ਮੇਰੇ ਵਾਸਤੇ। ਆਹ ਜੰਗਲਾ ਵੀ ਲੱਗਿਆ ਹੋਇਆ ਦੇਖ ਲਓ, ਇਹ ਆਹ ਲੱਗਿਆ ਹੋਇਆ। ਬਸ ਬਸ ਇਹ ਯਾਰੀ ਹੈ, ਇਹ ਦੋਸਤੀ ਹੈ, ਇਹ ਕਮਾਇਆ ਸੀ, ਇਹ ਭਰਾ ਕਮਾਇਆ ਸੀ। ਤੇ ਸਰ ਮੇਰੇ ਕੋਲ ਉਰੇ ਦਫ਼ਤਰ 'ਚ ਆਉਂਦਾ ਹੀ ਆ। ਇੱਕ ਆਹ ਦੇਖ ਇਹਦੇ ਨਾਲ ਦਾ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਇਹ ਆਂਟੀ ਨੇ ਸਾਡੇ ਨੇੜੇ ਲਿਆ। ਇਹ ਆਂਟੀ, ਇਹ ਤੁਹਾਡਾ ਕੀ ਲੱਗਦਾ? ਉਹ ਕਹਿਣ ਵਾਲਾ ਬੇਟਾ ਹੀ ਲੱਗਦਾ, ਕੀ ਲੱਗਦਾ?
ਮੇਰਾ ਬੱਚਾ ਆ, ਮੇਰੀ ਫਰੈਂਡ ਦਾ ਬੇਟਾ ਆ, ਮੇਰਾ ਬੱਚਾ ਆ।
ਗਵਾਂਢੀ ਲੱਗਦਾ, ਗਵਾਂਢੀ ਹੋ ਗਿਆ ਨਾ।
ਹਾਂਜੀ ਹਾਂਜੀ, ਕਹਿੰਦਾ ਮਾਵਾਂ ਨਾਲ ਉੱਤੇ ਨੇ।
ਆਪਾਂ ਕਹਿੰਦੇ ਰਿਸ਼ਤੇ ਨਹੀਂ ਰਹੇ, ਇਹ ਇਹਨਾਂ ਦੀ ਮੰਮੀ ਨਹੀਂ ਹੈਗੇ, ਇਹਦੇ ਮੰਮੀ ਨਹੀਂ ਹੈਗੇ, ਪਰ ਜਿੰਨਾ ਇਲਾਜ ਹੋ ਰਿਹਾ, ਜੋ ਵੀ ਜੱਦਣ ਦੇ ਪਹਿਲੇ ਦਿਨ ਤੋਂ ਨੇ ਇਹ ਸਾਰਾ ਕਰਦੇ ਪਏ ਨੇ, ਨਾਲ ਇੱਕੋ ਲੱਤ ਤੇ ਖੜੇ ਹੋ ਕੇ। ਇਹਦੇ ਮੰਮੀ ਇੰਨੇ ਕੈਪੇਬਲ ਨਹੀਂ ਗੇ ਵੀ ਇੰਨਾ ਟੋਲਰੇਟ ਕਰ ਸਕਣ। ਇਹਨਾਂ ਦੀ ਵੀ ਬੈਕ ਹਿੱਲੀ ਹੋਈ ਆਂਟੀ, ਪਿੱਠ ਦੀ ਪ੍ਰੋਬਲਮ ਹੈ ਤੁਹਾਨੂੰ, ਪਰ ਇਹਦੇ ਮੂਹਰੇ ਕੁਝ ਨਹੀਂ। ਆਂਟੀ ਤੁਹਾਨੂੰ ਸਲੂਟ ਕਰਦੇ ਆ, ਸੱਚੀ ਸਲੂਟ ਕਰਦੇ ਆ।
ਬੱਚੇ ਤਾਂ ਇਹ ਜੋ ਪਰਮਾਤਮਾ ਨੇ ਕਰਾਉਣਾ ਹੈ ਨਾ, ਉਹਨੇ ਆਪੇ ਹੀ ਕਰਾ ਲੈਣਾ, ਏਦਾਂ ਨਹੀਂ ਹੁੰਦਾ।
ਇਹ ਗਵਾਂਢ ਜਿਹੜਾ, ਇਹ ਪੰਜਾਬ 'ਚ ਹੀ ਚੀਜ਼ਾਂ ਨੇ, ਇਹ ਗਵਾਂਢ ਦਾ ਰਿਸ਼ਤਾ ਵਾ। ਕਿੰਨੇ ਸਾਲ ਦੇ?
20 ਸਾਲ ਹੋ ਗਏ।
20 ਸਾਲ ਹੋ ਗਏ। ਦੇਖ ਲਓ, ਖੂਨ ਵਾਲਾ ਰਿਸ਼ਤਾ ਕੋਈ ਨਹੀਂ ਹੈਗਾ। ਜਿੱਦਣ ਦਾ ਇਹਦਾ ਐਕਸੀਡੈਂਟ ਹੋਇਆ, ਬਹੁਤ ਲੰਬਾ, ਮਹਾਰਾਜ ਇਹਨੂੰ ਜਲਦੀ ਠੀਕ ਕਰਨ, ਜਲਦੀ ਠੀਕ ਕਰਨ। ਤੇ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਵਾ, ਅਸੀਂ ਕਿਸੇ ਕੰਮ 'ਚ ਬਿਜ਼ੀ ਹੋ ਗਏ।
ਨਹੀਂ, ਤੁਸੀਂ ਸਾਰੇ ਹੀ ਨਾਲ ਹੋ, ਬੱਚੇ ਖੜੇ ਆ ਪਿੱਛੇ, ਬੋਵੀ ਆ, ਨੋਨੂ ਆ, ਸਭ ਕਰਦੇ ਆ।
ਇਹ ਸਾਰੇ ਭਰਾ ਆਪਣੇ, ਇਹ ਆ ਵੀ ਇਹ ਸਾਰੇ ਯਾਰੀ ਦੋਸਤੀ ਦੀ ਮਿਸਾਲ ਹੈ। ਦੇਖੋ ਹੁਣ ਮੇਰੇ ਕੋਲੇ ਐਵੇਂ ਆਇਆ, ਇਹ ਚੀਜ਼ਾਂ ਮੈਂ ਕਿਵੇਂ ਭੁੱਲ ਸਕਦਾ ਦੱਸੋ? ਐਵੇਂ ਲੋਕ ਮੇਰੇ ਨਾਲ ਜੁੜੇ ਹੋਏ ਨੇ ਏਦਾਂ। ਇਹ ਤਾਂ ਅਸੀਂ ਇੱਕ ਵੀਡੀਓ ਬਣਾ ਲਈ, ਬਹੁਤ ਜਾਣੇ ਆਏ ਨੇ। ਉਹਨੂੰ ਪਤਾ ਇਹ ਕੋਈ ਅਸੀਂ ਉਹਨੂੰ ਡੀਫੇਮ ਕਰਨ ਲਈ ਨਹੀਂ ਬਣਾ ਰਹੇ, ਇਹ ਅਸੀਂ ਉਹਨੂੰ ਬਣਾ ਰਹੇ ਆ ਵੀ ਇਹਨਾਂ ਨੂੰ ਦੁੱਖ ਲੱਗਦਾ ਹੁੰਦਾ ਸੀ ਵੀ ਇਹ ਕਹਿੰਦੇ ਵੀਰੇ ਦੱਸ ਕੀ ਕਰਨਾ, ਅਸੀਂ ਲੜਨ ਵਾਲੇ ਤਾਂ ਹੈ ਨਹੀਂ ਸੀਗੇ।
ਸਹੀ ਗੱਲ ਹੈ।
ਠੀਕ ਹੈ ਵੀ ਜਦੋਂ ਉਹਨੇ ਮੇਰੀ ਵਾਈਫ ਬਾਰੇ ਬੋਲਣਾ, ਮੰਮੀ ਬਾਰੇ ਬੋਲਣਾ, ਬੱਚਿਆਂ ਬਾਰੇ ਬੋਲਣਾ।
ਬਹੁਤ ਗਲਤ, ਬਹੁਤ।
ਇਹਦੇ ਰਿਵਿਊ ਲੈ ਮਾੜੇ ਜਿਹੇ, ਤੈਨੂੰ ਕਿਉਂ ਗੁੱਸਾ ਲੱਗਦਾ ਉਹਦੇ ਤੇ?
ਉਹ ਵੀਰੇ ਉਹਦੀ ਬੋਲੀ ਬਹੁਤ ਗੰਦੀ ਆ, ਹਰ ਇੱਕ ਨੂੰ, ਹਰ ਇੱਕ ਦੀ ਮਾਂ ਭੈਣ ਨੂੰ ਗਲਤ ਬੋਲਣਾ ਬਹੁਤ। ਪਹਿਲਾਂ ਆਪਣੇ ਘਰ ਬਾਰੇ ਤਾਂ ਸੋਚ, ਫਿਰ ਦੂਜੇ ਬੰਦੇ ਨੂੰ ਕਹਿਣਾ ਚਾਹੀਦਾ।
ਹਾਂ, ਮਤਲਬ ਇਹਨਾਂ ਨੂੰ ਸਾਰਿਆਂ ਨੂੰ ਇਹ ਗੁੱਸਾ ਵਾ ਵੀ ਵੀਰੇ ਦੇ ਘਰਦਿਆਂ ਬਾਰੇ ਬੋਲਦਾ ਜਾਂ ਐਵੇਂ ਬੋਲਦਾ। ਅਸੀਂ ਸਾਰੇ ਇੱਥੇ ਦੋਰਾਹੇ ਪਰਿਵਾਰ ਵਾਂਗੂ ਰਹਿੰਦੇ ਆ, ਠੀਕ ਹੈ।
ਵੀਰਾ ਫੇਰ ਉਹਦੀ ਮਾਂ ਨੂੰ ਮਾਂ ਆਖਦਾ, ਪਰ ਉਹ ਗਲਤ ਬੋਲਦਾ।
ਉਹਦੀ ਮਾਂ ਨੂੰ ਕੱਲ ਵੀ ਅਸੀਂ ਮੰਮੀ ਆਖਿਆ, ਉਹਨਾਂ ਨੇ ਚਾਹੇ ਸਾਨੂੰ ਗਾਲਾਂ ਕੱਢੀਆਂ, ਆਪਾਂ ਤਾਂ ਵੀ ਫਤਿਹ ਬੁਲਾਈ ਹੈ। ਸੋ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਵੀ ਮੇਰਾ ਇਲਾਕਾ, ਮੇਰੇ ਭਰਾ, ਮੇਰਾ ਪਰਿਵਾਰ ਇਦਾਂ ਮੇਰੇ ਨਾਲ ਖੜਦੇ ਆ, ਔਰ ਮੈਂ ਵੀ ਜਿੰਨੀ ਦੇਰ ਮੇਰੇ ਸਾਹ ਹੈਗੇ ਉਨੀ ਦੇਰ ਇਹਨਾਂ ਨਾਲ ਐਵੇਂ ਹੀ ਖੜੂੰਗਾ। ਇਹ ਐ ਨਹੀਂ ਵੀ ਇਹਦਾ ਐਕਸੀਡੈਂਟ ਹੋ ਗਿਆ ਮੈਂ ਜਾ ਨਹੀਂ ਸਕਿਆ, ਉਹ ਗੱਲ ਹੋਰ ਆ। ਬੈਕਐਂਡ ਤੇ ਖੜੇ ਆ।
ਕੋਈ ਵੀ ਗੱਲਬਾਤ ਬੈਗਣ ਕੁਝ ਵੀ ਹੋਵੇ, ਆਪਾਂ ਨਾਲ ਖੜੇ ਆ, ਖੜਦੇ ਰਹੇ ਆ, ਇਹ ਮੇਰੇ ਨਾਲ ਖੜਦੇ ਨੇ। ਸੋ ਮਾਤਾ ਜੀ ਦਾ ਰਿਸ਼ਤਾ ਇਹਦੇ ਨਾਲ ਚੰਗਾ ਲੱਗਿਆ ਆ। 20 ਸਾਲ ਦਾ ਪਿਆਰ, ਕੋਈ ਖੂਨ ਵਾਲਾ ਰਿਸ਼ਤਾ ਨਹੀਂ, ਸਿਰਫ ਮਾਤਾ ਨੇ ਗਵਾਂਢ ਵਾਲਾ ਲਵਾਇਆ, ਸਾਰਾ ਇਲਾਜ ਕੋਲ ਖੜ ਕੇ। ਤੀਜਾ ਆਪਰੇਸ਼ਨ ਹੋ ਗਿਆ,
ਤੀਜਾ ਹੋਣਾ।
ਦੋ ਆਪਰੇਸ਼ਨ ਹੋ ਗਏ। ਲੱਤ ਇੰਨੀ ਬੁਰੀ ਤਰ੍ਹਾਂ ਨਾਲ ਇਹਦੀ ਮਤਲਬ ਟੁੱਟ ਗਈ ਸੀਗੀ, ਵਰਨਾ ਵੱਜੀ ਗੱਡੀ ਇਹਦੇ 'ਚ, ਤੀਜਾ ਆਪਰੇਸ਼ਨ ਹੋਣਾ ਵਾ। ਸੋ ਸਾਰੇ ਭਰਾ ਅਰਦਾਸ ਕਰਿਓ ਜਲਦੀ ਤੋਂ ਜਲਦੀ ਰਿਕਵਰ ਕਰੇ। ਔਰ ਇਹ ਹੌਸਲੇ ਵਾਲਾ ਮੁੰਡਾ ਆਪ ਹਸਪੀਟਲ 'ਚ ਜੌਬ ਕਰਦਾ ਸੀਗਾ, ਇੰਨਾ ਹੌਸਲੇ ਵਾਲਾ ਜਿਹਾ, ਲੱਤ ਸਾਰੀ ਖੁੱਲ ਗਈ ਸੀ ਤਾਂ ਵੀ ਹੱਸ ਰਿਹਾ ਸੀਗਾ। ਸੋ ਸਾਰੇ ਇਹਨੂੰ ਜਲਦੀ ਰਿਕਵਰ ਕਰਨ ਦੀ ਅਰਦਾਸ ਕਰਿਓ। ਧੰਨਵਾਦ।